ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਅਤੇ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਤੇ આરોਪ ਲਗਾਉਂਦੇ ਆ ਕਿ ਇਹ ਉਹ ਲੋਕ ਨੇ ਜੋ ਈਡੀ ਦੇ ਘਰ ਤੋਂ ਪਾਜਪਾ ਵਿੱਚ ਸ਼ਾਮਲ ਹੋ ਰਹੇ ਨੇ ਬਰਨਾਲਾ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਉਹ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਤੋਂ ਆਪਣੇ ਉਮੀਦਵਾਰ ਉਤਾਰਨਗੇ ਆਓ ਵੇਖਦੇ ਹਾਂ ਇਸ ਮੌਕੇ ਪੰਜਾਬ ਖਬਰ 24 ਦੇ ਬਰਨਾਲਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵ ਗੰਦ ਨਾਲ ਖਾਸ ਗੱਲਬਾਤ ਕਰਦੇ ਆ ਸਿਮਰਨ ਸਿੰਘ ਮਾਨ ਨੇ ਕੀ ਕਿਹਾ ਸਾਡੀ ਕਿੰਨੀਆਂ ਸੀਟਾਂ ਦੇ ਚੋਣ ਲੱਗੀਆਂ ਐਸ ਵੇਲੇ 9 ਸੀਟ ਪੰਜਾਬ ਦੀਆਂ ਦੋ ਹਰਿਆਣੇ ਦੀਆਂ ਹੈਗੀਆਂ ਕੈਂਡੀਡੇਟ ਡਿਕਲੇਰ ਹੋ ਚੁੱਕੇ ਜੀ ਕੈਂਡੀਡੇਟ ਅਦਸਿੰਨ ਹੋ ਰਨੌਨਸ ਕੀਤੇ ਆ ਇੱਕ ਅੰਮ੍ਰਿਤਸਰ ਤੋਂ ਮਾਨ ਸਿੰਘ ਮਾਨ ਕੀਤਾ ਫਰੂਲ ਸਾਹ ਤੋਂ ਖਾਲਸੇ ਬਲੇਰ ਕੀਤਾ ਫਰੋਜ਼ਪੁਰ ਤੋਂ ਕੋਪੈਨ ਲਰਸੇਂ ਭੋਲ ਲੜ ਕੀਤਾ ਮਾਨਸਾ ਵੇ ਜਿਹੜੀ ਆਪਾਂ ਇਹ ਚੋਣ ਲੜ ਰਹੇ ਹਾਂ ਤੁਹਾਨੂੰ 11 ਸੀਟਾਂ ਦੇ ਚੋਣ ਲੜ ਰਹੇ ਹਾਂ ਜਿਹੜਾ ਅੱਜ ਲੜਾਂਗੇ ਤੇ ਰਾਤੀ ਹਾਂ ਇਹ ਜੋ ਇਹ ਆਪਾਂ ਆਪਣੇ ਸੰਗੀਵਰ ਜਿੱਤਿਆਂ ਦੀ 13 ਵਿੱਚ ਚੋਣ ਲੜਨਗੇ ਫਿਰ ਉੱਪਰ ਆਪਣਾ ਕੀ ਨੂੰ ਸਮਰਥਨ ਹੋਊਗਾ ਇਹ ਉਹ ਦੇਖਾਂਗੇ ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਕੀ ਦੀ ਇਹ ਹੈ ਬਿੰਤੀ ਆਊਗੀ ਜਦੋਂ ਨਵੀਂ ਪਾਰਲੀਮੈਂਟ ਬਣੂਗੀ ਉਹ ਤਾਂ ਸੋਚਿਆ ਜਾਊਗਾ ਕਿ ਜਿਹੜੀ ਧਰਮ ਨਰ ਫਕ ਪਾਰਟੀ ਐ ਉਹਦੇ ਨਾਲ ਅਸੀਂ ਗੱਠ ਜੋੜ ਸਕਾਂਗੇ। ਠੀਕ ਇਹ ਚੌਂ ਤੇ ਸੰਗਰੂਰ ਹਲਕੇ ਤੁਹਾਡਾ ਕੀ ਮੇਲ ਮੁੱਦਾ ਹੋਊਗਾ? ਮੈਂ ਮੈਂ ਮੁੱਦਾ ਜਿਹੜਾ ਇਹ ਸਾਰਾ ਅਮਨ ਰੱਖਿਆ ਕੋਈ ਇਹੋ ਜੀ ਗੱਲ ਨਹੀਂ ਹੋਣ ਦਿੱਤੀ। ਸਾਰਾ ਕੋ ਸ਼ਾਂਨ ਰੱਖਾਂਗੇ। ਤੁਹਾਡੀ ਉਹ ਪਾਰੀਆਂ ਦੀ ਗੱਲ ਕਰਾਂਗੇ ਜਿਹੜੇ ਖੇਤ ਮਜ਼ਦੂਰ ਹੈ ਜਿਹੜੇ ਕਿਸਾਨ ਸਾਰਿਆਂ ਦੀ ਗੱਲ ਅਸੀਂ ਕਰਦੇ ਆਂ ਤੇ ਕਰਦੇ ਰਹੇ ਆਂ ਤੇ ਤੁਹਾਨੂੰ ਸਾਰਾ ਪਤਾ ਹੈ ਕਿ ਤੁਸੀਂ ਅਮਨ ਚਾਹੁੰਦੇ ਹੋ ਤੇ ਅਮਨ ਤੁਹਾਡੇ ਇਥੇ ਪੂਰਾ ਅਸੀਂ ਬਰਕਰਾਰ ਕਰਕੇ ਦਿੱਤਾ ਹੈਗਾ ਕੋਈ ਗੜਬੜ ਨਹੀਂ ਹੋਣ ਦਿੱਤੀ ਕਿਸੇ ਤਰ੍ਹਾਂ ਦੀ ਮਾਨ ਸਾਹਿਬ ਪੰਜਾਬ ਦੇ ਅੰਦਰ ਤੁਸੀਂ ਇਹ ਜੱਜਾ ਲੈ ਰਹੇ ਹੋ ਕਿ ਤੁਸੀਂ ਕਿਹਦੇ ਨਾਲ ਨਿਕੇ ਮੁਕਾਬਲਾ ਦੇ ਰਹੇ ਹੋ ਪੰਜਾਬ ਦੇ ਅੰਦਰ ਹਾਂਜੀ ਮੁਕਾਬਲਾ ਕਿਹਨੇ ਦੇ ਰਹੇ ਕਿਹੜੀ ਪਾਰਟੀ ਨਾਲ ਮੁਕਾਬਲਾ ਦੇ ਰਹੇ ਹੋ ਇਲੈਕਸ਼ਨ ਲੈ ਕੇ ਦੇਖੋ ਸਾਰੀਆਂ ਪਾਰਟੀਆਂ ਦੇ ਵਿੱਚ ਨਾ ਕੋਈ ਕਿਹੜੀ ਪਾਰਟੀ 'ਚ ਜਾ ਰਿਹਾ ਹੈ ਕੋਈ ਕਿਸੇ ਪਾਰਟੀ 'ਚ ਜਾ ਰਿਹਾ ਹੈ ਅੱਜ ਜੇ ਫਿਰਤਾ ਹੈਗੀ ਹੈ ਕਿਸੇ ਪਾਰਟੀ 'ਚ ਉਹ ਹੈ ਕਿ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਕਰਕੇ ਅਸੀਂ ਇੰਡੀਆ ਸੀਟਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਐ ਕਿਉਂ ਕਰਕੇ ਸਥਿਰਤਾ ਸਿਰਫ ਅਸਲੀ ਦੇ ਨੰਬਰ ਸਰਚ ਐ ਬਾਫੀ ਦੀਆਂ ਪਾਰਟੀਆਂ ਡਾਂਮਣ ਡੋਲ ਐ ਬੀਜੇਪੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਕਾਂਗਰਸ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਐ ਬਾਦਲ ਦਲ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਐ ਕਿਸੇ ਪਾਰਟੀ ਦੇ ਕੋਲ ਕਿਤੇ ਵੀ ਕੈਂਡੀਡੇਟ ਹੈ ਹੀ ਨਹੀਂ ਸੋ ਸਥਿਰਤਾ ਜਿਹੜੀ ਪਾਰਟੀ ਦੇ ਵਿੱਚ ਹੈਗੀ ਹੈ ਤੇ ਉਹੀ ਅੱਗੇ ਆਊਗੀ ਫਿਰ ਪੰਜਾਬ ਦੇ ਅੰਦਰ ਆਵਾਜ਼ੀ ਪਾਰਟੀ ਸਰਕਾਰ ਹੈਗੀ ਆ ਲੋਕ ਕਿਵੇਂ ਦੇ ਦੇ ਹੈਗੇ ਉਸ ਨੂੰ ਲੈ ਕੇ ਤੁਸੀਂ ਗਏਗੇ ਪਿੰਡਾਂ ਦੇ ਵਿੱਚ ਕਿਵੇਂ ਦੇ ਦੇਗੇ ਇਲੈਕਸ਼ਨ ਚੋਣਾਂ ਵਿੱਚ ਕੀ ਨਤੀਜਾ ਉਦਾਂ ਦੇ ਹੈਗੇ ਆ ਉਹ ਤਾਂ ਆਮ ਤੌਰ ਤੇ ਫੇਲ ਹੋਈ ਹੋਈ ਹੈ ਮੈਂ ਤਾਂ ਤੁਸੀਂ ਆਉਂਦੀ ਹੈ 1.5 ਸਾਲ ਦੀ ਟਿਨਿਓਰ ਚ ਹਾਂ ਤੇ ਕਿੰਨੀ ਗ੍ਰੇਡ ਦੇ ਗ੍ਰਾਂਟ ਮੇਰਾ ਅਕਸਰ 9 ਕਰੋੜ ਤੋਂ ਜ਼ਿਆਦਾ ਦਿੱਤੀ ਹੈ 9.5 ਕਰੋੜ ਰੁਪਇਆ ਦਿੱਤਾ ਹੈ 9.5 ਕਰੋੜ ਰੁਪਇਆ ਦਿੱਤਾ ਹੈ ਤੁਹਾਡੇ ਲਈ ਸਾਢੇ ਸਾਢੇ 300 ਕਰੋੜ ਰੁਪਇਆ ਆਲੇ ਅੰਦੇ ਕਿ ਸਾਰੀਆਂ ਬਿਜਲੀ ਦੀਆਂ ਤਾਰਾਂ ਤਬਦੀਲ ਹੋ ਜਾਣ ਕਿਸੇ ਦੇ ਘਰ ਦੇ ਉੱਤੋਂ ਬਿਜਲੀ ਦੀ ਤਾਰ ਨਹੀਂ ਜਾਊਗੀ ਖੰਬੇ ਨਵੇਂ ਲੱਗਣਗੇ ਤੇ ਕੋਈ ਵੀ ਫਲਕਚੁਏਸ਼ਨ ਕਰੰਟ ਦੀ ਨਹੀਂ ਹੋਊਗੀ ਕਿਸੇ ਦੀ ਮੋਟਰ ਨਹੀਂ ਸੜੂਗੀ ਕਿਸੇ ਦੇ ਘਰ ਦੀ ਗੈਜਟ ਨਹੀਂ ਸੜੂਗੀ ਬਿਲਕੁਲ ਇੱਕ ਸਾਲ ਦੇ ਅੰਦਰ ਵਧੀਆ ਤੋਂ ਵਧੀਆ ਮੇਰੇ ਹਲਕੇ ਦੇ ਵਿੱਚ ਬਿਜਲੀ ਦਾ ਇੰਤਜ਼ਾਮ ਹੋ ਜਾਣਾ ਹੈਗਾ ਸਾਡੇ 3.5 ਕਰੋੜ ਰੁਪਇਆ ਅਸੀਂ ਲੈ ਕੇ ਆਏ ਆ ਤੁਹਾਡੀ 1.5 ਸਾਲ ਦੀ ਟਿਨਿਓਰ ਦੇ ਵਿੱਚ ਤੁਹਾਡੀ ਕੋਈ ਇੱਕ ਜਾਂ ਦੋ ਬਹੁਤ ਵੱਡੀ ਅਚੀਵਮੈਂਟ ਜਿਹੜੀ ਤੁਸੀਂ ਲੋਕਾਂ ਨੂੰ ਦੱਸੋਗੇ ਮੈਂ ਇਹ ਸਮਝਦਾ ਹਮੇਸ਼ਾ ਇੱਥੇ ਅਮਨ ਰੱਖਣਾ ਇੰਨੀਆਂ ਚੀਜ਼ਾਂ ਇੱਕ ਨਵਾਂ ਹਸਪਤਾਲ ਲੈ ਕੇ ਅੰਦਰ ਜਿਹੜਾ ਇੰਡੀਆ ਲੈਵਲ ਦਾ ਹੋਊਗਾ ਜਿੱਥੇ ਬਾਹਰ ਦੇ ਸੂਬੇ ਦੇ ਲੋਕ ਆ ਕੇ ਜਿਨ੍ਹਾਂ ਦੀ ਬਿਮਾਰੀ ਦਾ इलाज ਨਹੀਂ ਹੈ ਉਹ ਇੱਥੇ ਬਰਨਾਲੇ ਦੇ ਵਿੱਚ ਹੋਇਆ ਕਰੂਗਾ ਫਿਰ ਸਾਡਾ ਕੈਂਸਰ ਦਾ ਹਸਪਤਾਲ ਲੱਗੇ ਸਰੂ ਪੀਜੀਆ ਪਹਿਲੀ ਟਰਮ ਦੇ ਵਿੱਚ ਦਰੋਂ ਤੁਸੀਂ ਬਣਾਉਣਾ ਸੀ ਉਸ ਰਮਕੇਸ ਫਿਰ ਗਿਆ ਸੀਗਾ ਕਿ ਪੀਜੀਆਈ ਉਹ ਜਿਹੜੀ ਕੋਠੀ ਹੈਗੀ ਹੈ ਘਰ ਦਾ ਕੋਠੀ ਕਾਬ ਦਾ ਕੋਠੀ ਉੱਥੇ ਬਣਾਇਆ ਜਾਵੇ ਫਿਰ ਅਗਲੀ ਵਾਰੀ ਸਿਗਨਾਪਾਪ ਐਮਪੀ ਬਣ ਗਏ ਤੇ ਉਹਨਾਂ ਨੇ ਪੂਰਨ ਕੀਤੀ ਤੇ ਹੁਣ ਆਪਣੇ ਸਹੂਲਤ ਵਿੱਚ ਪੀਜੀਆਈ ਵੀ ਹੈਗਾ ਤੇ ਹੁਣ ਸਾਨੂੰ ਕਿਤੇ ਲੁੱਦੇ ਹਣੇ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ ਜਦੋਂ ਇਹ ਹਸਪੀਟਲ ਬਣ ਗਿਆ फिर ये मेडिकल सेंटर ਹੋਊਗਾ ਅਸੀਂ ચીਫ ਨਸਟਸ ਸਾਹਿਬ ਨੂੰ ਕਿਹਾ ਕਿ ਮਸਤਵਾਨਾ ਸਾਹਿਬ ਦੇ ਲਈ ਮੈਡੀਕਲ ਕਾਲਜ ਸੈਂਕਸ਼ਨ ਹੋ ਗਿਆ ਹੈ ਮਸਤਵਾਨਾ ਸਾਹਿਬ ਦੀ ਕਮੇਟੀ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ ਉਹ ચીਫ ਨਸਟਸ ਸਾਹਿਬ ਨੂੰ ਦੱਸ ਦਿੱਤਾ ਪਰ ચીਫ ਨਸਟਸ ਸਾਹਿਬ ਦੀ ਕੋਲ ਦਿੱਖਦੀ ਹੈ ਜਿਹੜਾ ਉਹ ਹਾਮੀ ਨਹੀਂ ਭਰਦੇ ਨਹੀਂ ਤਾਂ ਸੰਗਰੂਰ ਆਪਣਾ ਹਲਕਾ ਨੰਬਰ 1 ਹੋ ਜੂ ਸਾਰੇ ਪੰਜਾਬ ਹਰਿਆਣੇ ਜਿੱਥੇ ਮੈਡੀਕਲ ਸਰਵਿਸਸ ਸਭ ਤੋਂ ਬਿਹਤਰ ਹੋਣਗੀਆਂ ਆਹ ਜਦ ਤੁਸੀਂ ਇਹ ਕਹਿੰਦੇ ਬੀਜੇਪੀ ਦੀ ਸਰਕਾਰ ਫੇਲ ਹੈ ਤੇ ਇੱਕ ਵਾਰ ਜੇ ਤੁਸੀਂ ਕਹੀ ਜਾਂਦਾ ਮੈਂ ਕਾਲੀ ਦਲ ਤੇ ਕਾਂਗਰਸ ਸਾਡ ਸਾਡ ਪਾਰਟੀਆਂ ਜਿਹੜੇ ਇਹ ਡਾਕਟਰ ਨੇ ਜਾਂ ਲੀਡਰ ਨੇ ਉਹ ਬੀਜੇਪੀ ਦੇ ਜਾ ਰਹੇ ਆ ਫਿਰ ਕਿਉਂ ਜਾ ਰਹੇ ਆ ਜੀ ਜੋ ਬੀਜੇਪੀ ਫੇਲ ਹੀ ਹੈ ਕਿਉਂ ਕਰਕੇ ਇਹਨਾਂ ਨੇ ਠੱਗੀ ਠੋਰੀ ਕੀਤੀ ਹੋਈ ਹੈ ਬੀਜਪੀ ਦਾ ਰਾਜ ਹੈ ਉਹ ED ਤੇ CBI ਤੇ ਇਨਕਮ ਟੈਕਸ ਵਾਲਿਆਂ ਨੂੰ ਕਹਿੰਦੇ ਐ ਕਿ ਇਹ ਵਿਚਾਰਿਆਂ ਦੇ ਉੱਤੇ ਕੱਖ ਨਾ ਕਰੋ ਇਹਨਾਂ ਨੂੰ ਫੇਰ ਦੇਖਿਆ ਜਾਊਗਾ ਇਸ ਕਰਕੇ ਆਪਣੀ ਚਮੜੀ ਬਚਾਉਣ ਦੇ ਲਈ ਆਪਣੀ ਕਰਪਸ਼ਨ ਬਚਾਉਣ ਦੇ ਲਈ ਇਹ ਲੋਕ ਉਧਰ ਜਾ ਰਹੇ ਐ ਪਰ ਗੱਲ ਇਹ ਹੈ ਕਿ ਜਿੰਨੀ ਵੀ ਗੰਦਗੀ ਹੈ ਪੰਜਾਬ ਦੀ ਜਾਂ ਇੰਡੀਆ ਦੀ ਉਹ ਬੀਜਪੀ ਤੇ ਆਰਐਸਐਸ ਦੇ ਵਿੱਚ ਜਾ ਰਹੀ ਹੈ ਤੇ ਇਸ ਤੋਂ ਬਾਅਦ ਬਾਕੀ ਦੀਆਂ ਪਾਰਟੀਆਂ ਸਾਫ਼ ਸੁਥਰੀਆਂ ਹੋ ਜਾਣਗੀਆਂ ਜਦੋਂ ਇਹਨਾਂ ਦੇ ਵਿੱਚੋਂ ਗੰਦਗੀ ਨਿਕਲ ਕੇ ਬੀਜਪੀ ਤੇ ਆਰਐਸਐਸ ਤੇ ਚਲੀ ਗਈ ਥੈਂਕ ਯੂ